ਜਤੇਂਦਰ ਬਰਮਾਨੀ ਵੰਟੀ ਵਾਲੀਆ ਤੇ ਵਿਧਾਇਕ ਬਲਵਿੰਦਰ ਸਿੰਘ ਢਾਲੀਵਾਲ ਉਹ ਵੀ ਰੈਸਟ ਹਾਊਸ ਦੇ ਵਿੱਚ ਸਾਰੇ ਕੌਂਸਲਰਾਂ ਨੂੰ ਦਾਖਲ ਕਰਵਾ ਰਹੇ ਨੇ ਤੇ ਕਾਂਗਰਸ ਦੀ ਜਿਹੜੇ ਕੌਂਸਲਰ ਨੇ ਉਹ ਇੱਕ ਇੱਕ ਕਰਕੇ ਰੈਸਟ ਹਾਊਸ ਦੇ ਵਿੱਚ ਇਸ ਚੋਣ ਦੇ ਲਈ ਪਹੁੰਚ ਰਹੇ ਨੇ ਲਾਈਵ ਤਸਵੀਰਾਂ ਤੁਹਾਨੂੰ ਰੈਸਟ ਹਾਊਸ ਫਗਵਾੜਾ ਤੋਂ ਦਿਖਾ ਰਹੇ ਹਾਂ ਕਿ ਸਾਰੇ ਹੀ ਜਿਹੜੇ ਕਾਉਂਸਲਰ ਨੇ ਉਹ ਇੱਕ ਇੱਕ ਕਰਕੇ ਉਹ ਰੈਸਟ ਹਾਊਸ ਦੇ ਵਿੱਚ ਸ਼ਾਮਿਲ ਹੋ ਰਹੇ ਨੇ ਕਾਂਗਰਸੀ ਕਾਉਂਸਲਰ ਜਿਹੜੇ ਕਿ ਇੱਕ バス ਦੇ ਵਿੱਚ ਇਕਜੁੱਟ ਹੋ ਕੇ ਔਰ ਫਾਈ ਕਮਾਂਡ ਪੰਜਾਬ ਪ੍ਰਧਾਨ ਰਾਜਾ ਬੜਿੰਗ ਔਰ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਉਹ ਰੈਸਟ ਹਾਊਸ ਦੇ ਵਿੱਚ ਸ਼ਾਮਿਲ ਰਏ ਨੇ ਵਿਧਾਇਕ ਬਲਵਿੰਦਰ ਸਿੰਘ ਢਾਰੀਵਾਲ ਆਪਣੀ ਨਿਗਰਾਨੀ ਹੇਠ ਸਾਰੇ ਹੀ ਕਾਉਂਸਲਰਾਂ ਨੂੰ ਰੈਸਟ ਹਾਊਸ ਦੇ ਵਿੱਚ ਦਾਖਲ ਕਰਵਾ ਰਹੇ ਨੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਸੰਜੀਵ ਬੁੱਗਾ ਜੀ ਔਰ ਸੌਰਵ ਜੋਸ਼ੀ ਔਰ ਸਾਰੇ ਹੀ ਜਿਹੜੇ ਕਾਉਂਸਲਰ ਨੇ ਉਹ ਰੈਸਟ ਹਾਊਸ ਦੇ ਵਿੱਚ ਸ਼ਾਮਿਲ ਹੋ ਰਹੇ ਨੇ ਔਰ ਅਸੀਂ ਗੱਲ ਕਰਦੇ ਹਾਂ ਕਿ ਤੁਸੀਂ ਡੈਮੋਕ੍ਰੇਸੀ ਦਾ ਕਾਫੀ ਲੋਗਾਂ ਨੇ ਸਾਰਿਆਂ ਨੇ ਨਹੀਂ ਤਾਂ ਕਾਫੀ ਲੋਗਾਂ ਨੇ ਖਿਆਲ ਰੱਖਿਆ ਨਾਲ ਹੀ ਨਾਲ ਸਾਡੇ ਲੀਡਰ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਤੇ ਸਾਰੇ ਕਾਂਗਰਸ ਦੇ ਮੋਦੀ ਆਗੂ ਸਹਿਬਾਨਾਂ ਜਿੱਥੇ ਆਏ ਐ ਇਲੈਕਸ਼ਨ ਦੀ ਪ੍ਰਕਿਰਿਆ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੈਪਿਕਤਾ ਦੇ ਆਧਾਰ ਤੇ ਇਹ ਚੋਣ ਹਾਰ ਚੁੱਕੀ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਨਕਰ ਦਿੱਤਾ ਹੈ ਪਹਿਲੀ ਵਾਰੀ ਹੋਇਆ ਹੈ ਕਿ ਜਿਹੜੀ ਸਰਕਾਰ ਹੋਵੇ ਹਮੇਸ਼ਾ ਉਹਦੇ ਜਿਹੜੀਆਂ ਕੌਂਸਲਸ ਬੰਦੀਆਂ ਲੇਕਿਨ ਪਹਿਲੀ ਵਾਰ ਇਹ ਹੋਇਆ ਜਿੱਥੇ ਦੋ ਸਾਡੀਆਂ ਜਿਹੜੀਆਂ ਮੇਅਰਸ਼ਿਪ ਸਿੱਗੀਆਂ ਉਥੇ ਸਾਡਾ ਕਬਜ਼ਾ ਹੈ ਇੱਕ ਤਾਂ ਫਗਵਾੜਾ ਚ ਔਰ ਦੂਸਰਾ ਅੰਮ੍ਰਿਤਸਰ ਸਾਹਿਬ ਜਿਸ ਪ੍ਰਕਾਰ ਇਹਨਾਂ ਨੇ ਅੰਮ੍ਰਿਤਸਰ ਦੀ ਚੋਣ ਕੀਤੀ ਉਹ ਦੁਨੀਆਂ ਨੇ ਦੇਖਿਆ ਸਾਰਿਆਂ ਨੇ ਜਾਣਿਆ ਇੱਥੇ ਵੀ ਉਸੇ ਤਰ੍ਹਾਂ ਦੀ ਸੇਮ ਪ੍ਰੈਕਟਿਸ ਹੋ ਰਹੀ ਹੈ ਅੱਜ ਮੈਂ ਬੇਨਤੀ ਕਰਨਾ ਚਾਹੁੰਦਾ ਕੇਜਰੀਵਾਲ ਸਾਹਿਬ ਨੂੰ ਤੇ ਭਗਵੰਤ ਮਾਨ ਜੀ ਕਿ ਕਿਰਪਾ ਕਰਕੇ ਕਿਤਾਬ ਆਬਾ ਸਾਹਿਬ ਅੰਬੇਦਕਰ ਦੀ ਜਿਹੜੀ ਫੋਟੋ ਤੁਸੀਂ ਲਾਈ ਹੈ ਸੰਵਿਧਾਨ ਦੇ ਨਰਮਤਾ ਦੀ ਉਹਨੂੰ ਦਫ਼ਤਰਾਂ ਦੇ ਵਿੱਚੋਂ ਉਤਾਰ ਦਿਓ ਭਗਤ ਸਿੰਘ ਦੀ ਫੋਟੋ ਲਾਈ ਹੈ ਇਸ ਫੋਟੋ ਨੂੰ ਉਤਾਰ ਦਿਓ ਕਿਉਂਕਿ ਤੁਸੀਂ ਡੈਮੋਕ੍ਰੇਸੀ ਤੇ ਵਿਸ਼ਵਾਸ ਨਹੀਂ ਰੱਖਦੇ ਤੁਸੀਂ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਤੀਆਂ ਜੋ ਸੰਵਿਧਾਨ ਕਹਿੰਦਾ ਹੈ ਚੁਣੇ ਹੋਏ ਲੋਕਾਂ ਨੂੰ ਜਿਸ ਪ੍ਰਕਾਰ ਤੁਸੀਂ ਤੰਗ ਪਰੇਸ਼ਾਨ ਕੀਤਾ ਔਰ ਇੱਥੇ ਰਿਟਾਇਰਡ ਜੱਜ ਦਾ ਲੱਗਣਾ ਇਹ ਆਮ ਆਦਮੀ ਪਾਰਟੀ ਦੀ ਹਾਰ ਹੈ ਔਰ ਭਗਵੰਤ ਸਿੰਘ ਮਾਨ ਦੀ ਮੁੱਖ ਮੰਤਰੀ ਦੀ ਹਾਰ ਹੈ ਤੇ ਗੁੰਡਾਗਰਦੀ ਦੀ ਹਾਰ ਹੈ ਇਹ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਤੇ ਤੇ ਮੁੱਖ ਮੰਤਰੀ ਦੇ ਮੂੰਹ ਤੇ ਬਹੁਤ ਵੱਡੀ ਝਪੇੜ ਹੈ ਕੀ ਅੱਜ ਸਾਰਾ ਫਗਵਾੜਾ ਦੇਖ ਰਿਹਾ ਹੈ ਸਾਰਾ ਪੰਜਾਬ ਦੇਖ ਰਿਹਾ ਹੈ ਕਿ ਰਿਟਾਇਰ ਜੱਜ ਨੂੰ ਆ ਕੇ ਇੱਥੇ ਚੋਣ ਕਰਵਾਉਣੀ ਪਈ ਚੋਣ ਕਰਾਉਣੀ ਪਈ ਸੋ ਬਾਤਾਂ ਕੁਝ ਨਾ ਕਹਿੰਦਾ ਹੋਇਆ ਇਹ ਜਿਹੜਾ ਨੰਗਾ ਨਾ ਛੋੜ ਰਿਹਾ ਸਾਰੀ ਦੁਨੀਆ ਦੇਖ ਰਹੀ ਹੈ ਇੱਕ ਗੱਲ ਜ਼ਰੂਰ ਕਹਿਣੀ ਚਾਹਦਾ ਇੱਕ ਤਾਂ ਜੋ ਪ੍ਰਤਾਪ ਸਿੰਘ ਬਾਜਵਾ ਸਾਹਿਬ ਹੁਣਾਂ ਨੇ ਕਿਹਾ ਇਥੋਂ ਦਾ ਐਸਐਸਪੀ ਗੌਰਵ ਤੁਰਾ ਐਸਾ ਐਸਐਸਪੀ ਹੈ ਉਹ ਹੀ ਐਸਐਸਪੀ ਜਿਹੜੀ ਦੇਖ ਰੇਖ ਦੇ ਵਿੱਚ ਮੂਸੇ ਵਾਲੇ ਦਾ ਮਰਡਰ ਹੋਇਆ ਮੂਸੇ ਵਾਲੇ ਦਾ ਮਰਡਰ ਇਹ ਉਦੋਂ ਐਸਐਸਪੀ ਸੀਓ ਜਿਹੜੀ ਨੇ ਤਰਨਤਾਰ ਦੀ ਜਿਹੜੇ ਚੋਣਾਂ ਸੀ ਉਥੇ ਕੌਂਸਲ ਦੇ ਚੋਣ ਲੁੱਟੇ ਲੁਟਾਈ ਜਿਹੜੀਆਂ ਸਾਡੇ ਹਲਕੇ ਸੀ ਸੁਖਪਾਲ ਸਿੰਘ ਭੁੱਲ ਰ ਰੰਗ ਤੇ ਹੁਣ ਇੱਥੇ ਆ ਕੇ ਜੋ ਕੰਮ ਕੀਤਾ ਇੱਕ ਹੈਗਾ ਭਾਰਤ ਪੋਸ਼ਨ ਜਿਹੜਾ ਡੀਐਸਪੀ ਸਾਹਿਬ ਇੱਕ ਅਮਨ ਅਮਨ ਕੋਈ ਅਮਨ ਅਮਨ ਨਾਹਰ ਉਹ ਤਿੰਨੇ ਜਾਣੇ ਇੱਕ ਗੱਲ ਯਾਦ ਰੱਖਿਓ ਸਾਡੇ ਕੋਲੇ ਲਾਲ ਡਾਇਰੀ ਤਾਂ ਹੈ ਨਹੀਂ ਪਰ ਅਸੀਂ ਦੋਨੇ ਜਾਣਿਆਂ ਨੇ ਇਹਨਾਂ ਤਿੰਨਾਂ ਦਾ ਦਿਮਾਗ ਜਰੂਰ ਆਉਦੇ ਦਿਮਾਗ ਦੇ ਵਿੱਚ ਇਹਨਾਂ ਦਾ ਨਾਮ ਫਿੱਟ ਕਰ ਲਿਆ ਪਰ ਇੱਕ ਗੱਲ ਹੈ ਜਿੰਨੇ ਢੇੜੇ ਸਾਡੇ ਕਾਉਂਸਲਰਾਂ ਦੇ ਘਰੇ ਮਾਰੇ ਐਸਐਸਓ ਨੇ ਡੀਐਸਪੀ ਨੇ ਉਹਨੇ ਢੇੜੇ ਹੱਥ ਜੜਾ ਕੇ ਜੇ ਇਹਨਾਂ ਹੀ ਕਾਉਂਸਲਰਾਂ ਤੋਂ ਚਾਰ ਢੇੜੇ ਵੱਧ ਕਰੇ ਨਾ ਮਰਾਏ ਕੀ ਮਾਫ ਕਰ ਦਿਓ ਤਾਂ ਫਿਰ ਸਮਝ ਲਓ ਵੀ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸਰਕਾਰ ਦੇ ਵਿੱਚ ਹੈ ਹੀ ਨਹੀਂ ਇਹ ਕੁਝ ਸੋ ਬਾਬਾ ਸੁੱਖ ਰੱਖੇ ਜਿਸ ਪ੍ਰਕਾਰ ਦੀ ਜ਼ਾستی ਕੁਡਾਗਰਦੀ ਇਹਨਾਂ ਨੇ ਕੀਤੀ ਹੈ ਕਿ ਕਦੇ ਬਰਦਾਸ਼ਤ ਨਹੀਂ ਕਰਾਂਗੇ ਔਰ ਅੱਜ ਮੈਨੂੰ ਪੂਰਨ ਉਮੀਦ ਹੈ ਕਿ ਅੱਜ ਅੰਦਰੋਂ ਚੜਦੀ ਕਲਾ ਵਾਲਾ ਸੁਨੇਹਾ ਆਏਗਾ ਅੱਜ ਮੈਂ ਪਾਰਲੀਮੈਂਟ ਛੱਡ ਕੇ ਆਇਆ ਬਜਟ ਸਪੀਚ ਸੀ ਇਹਸ ਕਰਕੇ ਆਪ ਦੇ 36 ਹੋਰ ਜਿਵੇਂ ਅੱਜ ਦਿੱਲੀ ਦੇ অবজারভার ਨੇ ਅਸੀਂ ਉੱਥੋਂ ਛੱਡ ਕੇ ਆਏ ਇਸ ਕਰਕੇ ਕਿ ਅੱਜ ਪਤਾ ਨਹੀਂ ਇਹਨਾਂ ਨੇ ਹੋਰ ਕੀ ਚੰਦ ਚੜਾਉਣਾ ਹੈ ਉਹ ਤਿੰਨ ਬੰਦਿਆਂ ਤੇ ਸਾਡੇ ਕੌਂਸਲਰਾਂ ਤੇ ਪਰਚੇ ਦਿੱਤੇ ਆ ਯਾਦ ਰੱਖਿਓ ਪੁਰਾ ਸਾਹਿਬ ਹੁਣ ਤਿੰਨਾ ਤੇ ਨਹੀਂ 26 ਸਾਈਆਂ ਤੇ ਕਰਦੇ ਪਰ ਇਹ ਸਾਨੂੰ ਪਰ ਉਹਨੇ ਹੀ ਤੁਹਾਡੇ ਤੇ ਹੁਣ ਇਹ ਗੱਲ ਯਾਦ ਰੱਖਿਓ ਇਹ ਮਤ ਸਮਝਿਓ ਕਿ ਜਿਹਰੇ ਮੋਟੇ ਤੇ ਸ਼ੇਰ ਲੱਗਿਆ ਉਹਦੇ ਪਰਚਾ ਨਹੀਂ ਹੋ ਸਕਦਾ ਉਹਰੇ ਤੇ ਵੀ ਪਰਚਾ ਹੋ ਸਕਦਾ ਉਹ ਡਿਸਮਿਸ ਵੀ ਹੋ ਸਕਦਾ ਇਹ ਗੱਲ ਯਾਦ ਰੱਖਣੀ ਪਰ ਇੰਨੇ ਹੀ ਕਹਿੰਦੇ ਬਾਬਾ ਸੁੱਖ ਰੱਖੇ ਮੈਂ ਤੇ ਬਾਦਲਾ ਸਾਹਿਬ ਆਏ ਆਂ ਔਰ ਮੈਨੂੰ ਲੱਗਦਾ ਕਿ ਚੜਦੀ ਕਲਾ ਵਾਲਾ ਸਨੇਹ ਜਿਹੜਾ ਹੈ ਉਹ ਸਾਡੇ ਸਾਨੂੰ ਸੁਣਨ ਨੂੰ ਮਿਲੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ ਤੇ ਸਾਰੇ ਪ੍ਰੈਸ ਦੇ ਮੇਰੇ ਭਰਾ ਦੇਲੇ ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਗੁਰੂਆਂ ਪੀਰਾਂ ਪਗੰਬਰਾਂ ਤੇ ਸੂਰਬੀਰਾਂ ਦੀ ਧਰਤੀ ਤੇ ਜੋ ਇਹ ੱਤਕਾ ਐਦ ਕੀ ਵੇਖਿਆ ਅੱਗੇ ਵੀ ਹੁੰਦਾ ਰਿਹਾ ਮੈਂ ਨਹੀਂ ਕਹਿੰਦਾ ਕਿ ਨਹੀਂ ਹੁੰਦਾ ਰਿਹਾ ਬਟ 1921 ਹੁੰਦਾ ਰਿਹਾ 821 ਹੁੰਦਾ ਅੱਜ ਪਹਿਲੀ ਵਾਰ ਵੇਖਿਆ ਸਪੈਸ਼ਲੀ ਉਸ ਪਾਰਟੀ ਵੱਲੋਂ ਇੱਕ ਮਿੰਟ ਛੋਟੇ ਵੀ ਸਪੈਸ਼ਲੀ ਉਸ ਜਮਾਤ ਵੱਲੋਂ ਜਿਨਨੇ ਬਦਲਾਅ ਦੀ ਗੱਲ ਕੀਤੀ ਸੀ ਸਾਫ ਸੁਥਰੀ ਰਾਜਨੀਤੀ ਦੀਆਂ ਦੀ ਗੱਲ ਕੀਤੀ ਸੀ ਰਸੂਲ ਦੀ ਗੱਲ ਕੀਤੀ ਸੀ ਜਿੰਨਾ ਬੇਅਸੂਲੀ ਇਹ ਕੇਜਰੀਵਾਲ ਤੇ ਭਗਵੰਤ ਮਾਨ ਪਾਇਆ ਗਿਆ ਸੀ ਮੇਰਾ ਖਿਆਲ ਸਾਰੇ ਹਿੰਦੁਸਤਾਨ ਚ ਮੈਂ ਦਿੱਲੀ ਚ ਵੀ ਇਹ ਗੱਲ ਕਹੀ ਸੀ ਮੈਂ ਫੇਰ ਰਿਪੀਟ ਕਰਨਾ ਕੇਜਰੀਵਾਲ ਕੋਲ ਡਬਲ ਪੀ ਐਚ ਡੀ ਇਹ ਛੂਡਦੀ ਤੇ ਭਗਵੰਤ ਕੋ ਸਿੰਗਲ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਰੀਆਂ ਮੇਅਰਸ਼ਿਪਸ ਪੰਜਾਬ ਦੀਆਂ ਨਿਲਾਮ ਹੋਈਆਂ ਜਿਵੇਂ ਮੰਡੀਆਂ ਵਿੱਚ ਬੱਕਰੇ ਨਿਲਾਮ ਹੁੰਦੇ ਐਸਾ ਨਿਲਾਮ ਹੋਈਆਂ ਅਮਰitsar ਵੀ ਨਿਲਾਮ ਹੋਈ ਜਲੰਧਰ ਵੀ ਹੋਈ ਲੁਧਿਆਣੇ ਤੋਂ ਸਾਰੇ ਲੈ ਕੇ ਇਹ ਵੀ ਨਿਲਾਮ ਜ਼ਰੂਰ ਹੋਈ ਹੋਏ ਜੀ ਕਿਉਂਕਿ ਜਿੰਨਾ ਤਰਲੋ ਮੱਛੀ ਇਸ ਟਾਈਮ ਆਪ ਹੋ ਰਹੀ ਹੈ ਕਿਉਂਕਿ ਜਦੋਂ ਪੈਸੇ ਚੁੱਕੇ ਹੋਣ ਤਾਨੂੰ ਪਤਾ ਕਿੰਨਾ ਧਰ ਲੋ ਮੱਛੀ ਹੋਣਾ ਪੈਂਦਾ ਤੇ ਇਹ ਸਾਰਾ ਪੈਸਾ ਸਿੱਧੇ ਤੌਰ ਜਿਹੜਾ ਭਗਵੰਤ ਦੇ ਰੈਸਟ ਹਾਊਸ ਦੇ ਵਿੱਚ ਜਿਹੜਾ ਕਪੂਰਸਲਾ ਹਾਊਸ ਹੈ ਉਹ ਇਹਦਾ ਸੀਐਮ ਦਾ ਹਾਊਸ ਨਹੀਂ ਹੈ ਉਹ ਗੈਸਟ ਹਾਊਸ ਹੈ ਪੰਜਾਬ ਗਵਰਨਮੈਂਟ ਦਾ ਜਿੱਥੇ ਆਨਰੇਬਲ ਗਵਰਨਰ ਵੀ ਰਹਿੰਦਾ ਤੇ ਚੀਫ ਮਿਨਿਸਟਰ ਜੋ ਦਿੱਲੀ ਚ ਹੁੰਦਾ ਰਹਿੰਦਾ ਇਹਨਾਂ ਦਰਵਾਜ਼ੇ ਬੰਦ ਕੀ ਰੱਖੇ ਨੇ ਬਟ ਇਹਦੇ ਵਿੱਚ ਭੱਜ-ਪਾਣੇ ਜਿਸ ਆਨੈਸਟੀ ਤੇ ਕਮਜ਼ੋਰੀ ਵਿਖਾਈ ਦਰਵਾਜ਼ੇ ਖੋਲਨੇ ਚਾਹੀਦੇ ਸੀ ਤੇ ਸਾਨੂੰ ਪਤਾ ਕਰੋੜਾ ਰੁਪਏ ਤਕਰੀਬਨ 60 ml ਜੋ ਸਾਡੀ ਇਨਫੋਰਮੇਸ਼ਨ ਹੈ ਪੰਜਾਬ ਤੋਂ ਆਪ ਤੇ ਗਏ ਨੇ ਪੈਸੇ ਵੀ ਲੈ ਕੇ ਗਏ ਨੇ ਤੇ दारू ਵੀ ਲੈ ਕੇ ਗਏ ਤਾਂ दारू ਹੀ ਫੜੀ ਤੇ ਪੰਜਾਬ ਦੀਆਂ ਬੋਤਲਾਂ ਜਿੱਥੇ ਲਿਖਿਆ ਹੁੰਦਾ ਓਨਲੀ ਫੋਰ ਸੇਲ ਇਨ ਪੰਜਾਬ ਉਹ ਦਿੱਲੀ ਚ ਪੰਜਾਬ ਤੋਂ ਬੰਦੇ ਬਾਹਰੋਂ ਫੜੀਆਂ ਪੈਸਾ ਵੀ ਗਿਆ दारू ਵੀ ਗਿਆ ਟੋਟਲੀ ਬੇਸੂਲੇ ਲੋਕ ਨੇ ਅੱਜ ਪੰਜਾਬ ਦਾ ਜੋ ਹਾਲ ਹੈ ਕਿਸੇ ਦੀ ਜ਼ਿੰਦਗੀ ਕਿਸੇ ਦਾ ਕਾਰੋਬਾਰ ਮਹਿਫੂਜ਼ ਇੱਥੇ ਭਗਵਾਨ ਤਾਂ ਥੋੜਾ ਚਲਾ ਰਿਹਾ ਇੱਥੇ ਦਾ ਗੈਂਗਸਟਰ ਚਿਲਾਵੇ ਜਿੱਥੇ ਤੁਸੀਂ ਵੇਖਦੇ ਹੋ ਪੁਲਿਸ ਸਟੇਸ਼ਨ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਕਰ ਪਾਉਂਦੇ ਆਮ ਪੰਜਾਬੀ ਨੂੰ ਕੀ ਸੁਰੱਖਿਅਤ ਕਰੀਏ ਜਿਹੜਾ ਨੰਗਾ ਨਾਜੇ ਫਗਵਾੜੇ ਚ ਹੀ ਹੋਇਆ ਵੇਖੋ ਬਹੁਤ ਅਨਫੋਰਚੂਨੇਟ ਅਸੀਂ ਬਹੁਤ ਮਸ਼ਕੂਰ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਉਹਨਾਂ ਨੇ ਇੱਕ ਰਿਟਾਇਰਡ ਜੱਜ ਜੇਟੀ ਬੈਟਰੀ ਲਾਇਆ ਅਜੇ ਤੱਕ ਕਦੀ ਨਹੀਂ ਹੋਇਆ ਕਾਰਪੋਰੇਸ਼ਨ ਦੀ ਲੈਕਚਰਸ ਦੇ ਵਿੱਚ ਇਨ ਆਨਰੇਬਲ ਕੋਰਟ ਨੂੰ ਇੰਟਰਵੈਨ ਕਰਨਾ ਪੈ ਘਟ ਰਿਟਾਇਰਡ ਜਾਤੇ ਲਾਣਾ ਜੇ ਪਿਛਲੀ ਵਾਰ ਮੀਟਿੰਗ ਕਰਕੇ ਨਾ ਨਸ਼ਰ ਨਾ ਕਰਦੇ ਸੇ ਸਾਡੇ ਇੱਕ ਦੋ ਸਾਥੀ ਜਿਹੜੇ ਭੱਜੇ ਉਹ ਵੀ ਨਹੀਂ ਸੀ ਭੱਜੇ ਅੱਛਾ ਉਸ ਦੇ ਬਾਵਜੂਦ ਤੇ ਇਥੋਂ ਦਾ ਜਿਹੜਾ ਐਸਐਸਪੀ ਹੈ ਤੇ ਇਥੋਂ ਦਾ ਇੱਕ ਡੀਐਸਪੀ ਉਹ ਕੀ ਨਾ ਆਇਆ ਉਹਦਾ ਭਾਰਤ ਪੁੱਛਨ ਭਾਰਤ ਪੂਸ਼ ਇਹਨਾਂ ਨੇ ਬਹੁਤ ਭਾਰੀ ਗੁੰਡਾਗਰਦੀ ਕੀਤੀ 4 5 6 ਆਨਰੇਬਲ ਕਲੀਗ ਜਿਹੜੀਆਂ ਮਿਸਪਲ ਕਾਉਂਸਲਰਸ ਨੇ ਉਹਨਾਂ ਦੇ ਘਰਦਿਆਂ ਦੇ ਖਿਲਾਫ ਉਹ ਝੂਠੇ ਪਰਚੇ ਦਰਜ ਕੀਤੇ ਗਏ ਲਗਾਤਾਰ ਚਾਪੇਵਾਜ ਸੀ ਅੱਜ ਵੀ ਬਲੈਂਕਟ ਬੇਲ ਲੈਣਾ ਲੈਣੀ ਪਈ ਇੱਥੇ ਲਿਆਣ ਵਾਸ ਅੱਜ ਪ੍ਰਧਾਨ ਜੀ ਨੂੰ ਤੇ ਲੀਡਰ ਆਫ ਦੀ ਓਪੋਜੀਸ਼ਨ ਨੂੰ ਆਪਣੇ ਸਾਥੀਆਂ ਸਵੇਰ ਖੁਦ ਗੇੜ ਤੱਕ ਆਣਾ ਪਿਆ ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਸਕਦੀ ਤੇ ਨਾਂ ਲੈਂਦੇ ਨੇ ਡਾਕਟਰ ਅਬੇਦਕਰ ਸਾਹਿਬ ਦਾ ਤੇ ਨਾਂ ਲੈਂਦੇ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਨਾ ਇਹਨਾਂ ਦੀ ਸੋਚ ਅਬੇਦਕਰ ਸਾਹਿਬ ਨਾਲ ਮਿਲਦੀ ਤੁਸੀਂ ਅੱਗੇ ਵੇਖਿਆ ਅਮਰੋਸਰ ਚ ਕੀ ਹੋਇਆ ਜੀ 26 ਜਨਵਰੀ ਵਾਲੇ ਦਿਨ ਜਦੋਂ ਸਾਰਾ ਸ਼ਹਿਰ ਮੋਸਟ ਪ੍ਰੋਟੈਕਟਡ ਹੁੰਦਾ ਹੈ ਹੈਰੀਟੇਜ ਸਟਰੀਟ ਜਿਹੜੀ 1000 ਮੀਟਰ ਤੇ ਹੈ ਦਰਬਾਰ ਸਾਹਿਬ ਤੋਂ ਤੋਂ 500 ਘਾਟੇ ਜਲੇ ਵਾਲੇ ਬਾਗ ਜੇ 4 ਵਜੇ ਕਾਰਪੋਰੇਸ਼ਨ ਦੀ ਪੌੜੀ ਇਸਤੇਮਾਲ ਕਰ ਇੱਕ ਆਦਮੀ ਆ ਕੇ ਔਰ ਜ਼ੋਰ ਕੋਸ਼ਿਸ਼ ਕਰਦਾ ਕਿ ਡਾਕਟਰ ਅਬੇਦਕਰ ਸਾਹਿਬ ਦੇ ਬੋਤਨ ਨੂੰ ਨੁਕਸਾਨ ਪਹੁੰਚਾਇਆ ਦੇ ਕੋ ਕਸਰ ਨਹੀਂ ਹੋਣੀ ਚਾਹੀਦੀ ਉਹ ਰੌਟਰ ਆਇਰੰ ਦਾ ਸਟੈਚੂ ਹੋਣ ਦੇ ਕਾਰਨ ਉਹਨੂੰ ਨੁਕਸਾਨ ਨਹੀਂ ਪਹੁੰਚ ਸਕਿਆ ਬੱਟ ਸਟੈਚੂ ਨੂੰ ਨਹੀਂ ਪਹੁੰਚਿਆ ਬੱਟ ਸਾਡੇ ਹਿਰਦਿਆਂ ਨੂੰ ਪਹੁੰਚਿਆ ਹਿੰਦੁਸਤਾਨੀ ਸਾਰਿਆਂ ਦੇ ਸੈਂਟੀਮੈਂਟਸ ਹਰਟ ਹੋਏ ਨੇ ਤੁਸੀਂ ਵੇਖਿਆ ਸਾਰੀਆਂ ਪਾਰਟੀਆਂ ਨੇ ਕੰਡਮਨ ਕੀਤਾ ਕੇਜਰੀਵਾਲ ਤੋਂ ਲਾਓ ਤੋਂ ਇਸ ਗੱਲ ਕਾਰਨ ਅਸੀਂ ਇੱਥੇ ਆਏ ਆ ਸਾਨੂੰ ਉਰਜ਼ੋਰ ਉਮੀਦ ਹੈ ਅੱਜ ਕਿ ਜਸਟਿਸ ਹਰਬੰਸ ਲਾਲ ਜੀ ਆਏ ਨੇ ਫੇਰ ਇਲੈਕਸ਼ਨ ਹੋਏਗੀ ਤਾਂ ਜੋ ਫੇਰ ਇਲੈਕਸ਼ਨ ਹੋਏਗੀ ਉਹਦਾ ਰਿਜ਼ਲਟ ਨਿਕਲੇਗਾ ਪਰ ਸਾਨੂੰ ਇਹਨਾਂ ਨੇ ਕੁਝ ਹੱਦ ਤੱਕ ਨੁਕਸਾਨ ਪਹਚਾਇਆ ਦੋ ਸਾਡੇ ਸਾਥੀ ਇੱਕ ਤਾਂ ਸਾਡੇ ਨਾਲ ਹੋਰ ਵੀ ਜਿਹੜਾ ਹੈ ਸੀ ਉਹਦੇ ਵਿੱਚ ਹੀ ਕਮੀ ਆਈ ਏ ਸੋ ਦੋ ਤਿੰਨ ਆਦਮੀ ਇਹ ਜ਼ਰੂਰ ਤੋੜ ਕੇ ਲੈ ਕੇ ਗਏ ਨੇ ਉਹ ਵੀ ਡਰਾ ਕੇ ਤੁਮਕਾ ਤੋਂ ਭਗਵਾੜੇ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਵਿਸ਼ੇਸ਼ ਤੌਰ ਸ਼ਹਿਰ ਵਾਲਿਆਂ ਨੂੰ ਤੇ ਸਾਰੇ ਹਲਕੇ ਨੂੰ ਇਹਨਾਂ ਦੀ ਗੁੰਡਾਗਰਦੀ ਤੁਹਾਡੇ ਸਾਹਮਣੇ ਤੇ ਪ੍ਰਮਾਤਮਾ ਨੇ ਮਿਹਰ ਕੀਤੀ ਜਿੱਦਣ ਮੌਕਾ ਆਇਆ ਇਹਨਾਂ ਨੂੰ ਜਿਹੜੇ ਅਫਸਰਾਂ ਨੇ ਤੇ ਜਿਹੜੇ ਸਿਆਸੀ ਲੋਕਾਂ ਨੇ ਇਹ ਸਾਡੇ ਮੀਰਾ ਤੇ ਭਰਾਵਾਂ ਨਾਲ ਤੇ ਭੈਣਾਂ ਨਾਲ ਗੁੱਡਾ ਕਰਤੀ ਇਹਨਾਂ ਸਾਰਿਆਂ ਨੂੰ ਦੀ ਕੀਮਤ ਅਦਾ ਕਰਨੀ ਪੈਗੀ ਭੈ ਨਹੀਂ ਕਰਦੇ ਆ ਪਰਮਾਨਤਰੀ ਕਰਦੇ ਆ